ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਦਰਬਾਰ 'ਚ ਜਾ ਕੇ ਜਦੋਂ ਅਰਦਾਸ ਕਰਦੇ ਹੋ ਨਾ, ਤੇ ਉਹ ਸਿੱਧੀ ਰੱਬ ਤੱਕ ਜਾਂਦੀ ਜੇ, ਕਿਉਂਕਿ ਜਦੋਂ ਬਾਬਾ ਜੀ ਤੁਹਾਡੇ ਲਈ ਬੈਠੇ ਆ ਨਾ, ਉੱਥੇ ਫਿਰ ਮਹਾਰਾਜ ਆਪ ਨਹੀਂ ਨਾ ਕਰ ਸਕਦੇ ਤੁਹਾਨੂੰ। ਬਾਬਾ ਦੀਪ ਸਿੰਘ ਜੀ ਦੀ ਭਗਤੀ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ ਆਪਾਂ। ਬੜਾ ਪ੍ਰਤੱਖੀ ਸਥਾਨ ਹੈ ਜੀ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਸਥਾਨ ਤੇ ਜਾ ਕੇ ਜਦੋਂ ਪੰਜ ਮਿੰਟ ਵੀ ਤੁਸੀਂ ਚਿੱਤ ਲਾ ਕੇ ਉੱਥੇ ਬਹਿ ਕੇ ਮਾਲਕ ਨੂੰ ਯਾਦ ਕਰੋਗੇ ਨਾ, ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿੰਨੀ ਸ਼ਕਤੀ ਹੈ, ਕਿੰਨਾ ਜਪ ਤਪ ਹੈ ਉੱਥੇ। ਤੇ ਜਦੋਂ ਸੱਚੇ ਮਨ ਨਾਲ ਬੰਦਾ ਅਰਦਾਸ ਕਰਦਾ ਨਾ, ਤੇ ਬਸ ਇੰਨਾ ਸਮਝ ਲਿਆ ਕਰੋ ਕਿ ਮਹਾਰਾਜ ਨੇ ਆਪ ਆ ਕੇ ਬਾਂਹ ਫੜ ਲੈਣੀ ਤੁਹਾਡੀ। ਜਿੰਨੇ ਮਰਜ਼ੀ ਦੁੱਖ ਹੋਣ, ਜਿੰਨੀਆਂ ਮਰਜ਼ੀ ਤਕਲੀਫਾਂ ਹੋਣ, ਕਿਸਮਤਾਂ ਦੇ ਪੰਨਿਆਂ ਨੂੰ ਵੀ ਬਦਲਣਾ ਪੈ ਜਾਏਗਾ ਜਿੱਥੇ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੇ ਤੁਹਾਡੀ ਬਾਂਹ ਫੜ ਲਈ। ਹਰ ਜਗ੍ਹਾ ਤੋਂ ਹਾਰ ਕੇ, ਟੁੱਟ ਕੇ, ਧੋਖੇ ਖਾ ਕੇ, ਦੁਨੀਆ ਦੀਆਂ ਗੱਲਾਂ ਸੁਣ ਕੇ, ਮਿਹਣੇ ਸੁਣ ਕੇ, ਜੇ ਤੁਹਾਨੂੰ ਲੱਗਦਾ ਕਿ ਹੁਣ ਜ਼ਿੰਦਗੀ ਖਤਮ ਹੋਣ ਵਾਲੀ ਹੈ, ਤੁਸੀਂ ਬਸ ਇੱਕ ਵਾਰ ਮੇਰੀ ਗੱਲ ਮੰਨ ਕੇ ਬਾਬਾ ਦੀਪ ਸਿੰਘ ਦੇ ਦਰਬਾਰ 'ਚ ਜਾ ਕੇ ਅਰਦਾਸ ਕਰ ਦਿਓ। ਕੁਛ ਨਹੀਂ ਕਹਿਣਾ ਜ਼ਿਆਦਾ, ਇੱਕੋ ਹੀ ਗੱਲ ਕਹਿ ਦਿਓ, ਬਾਬਾ ਜੀ ਮੈਨੂੰ ਸਾਂਭ ਲਓ, ਮੈਨੂੰ ਬਚਾ ਲਓ। ਬਸ ਫਿਰ ਦੇਖਣਾ ਆਪਣੇ ਆਪ ਕਰਾਮਾਤ ਹੋਏਗੀ। ਤੁਹਾਡੀ ਜ਼ਿੰਦਗੀ ਜਿਹੜੀ ਟੁੱਟੀ ਵੀ ਹੈ ਨਾ, ਆਪਣੇ ਆਪ ਦੇਖਣਾ ਜਰੀਏ ਕੀ ਬਣ ਜਾਣੇ ਉਹ ਨਹੀਂ ਪਤਾ, ਪਰ ਬਾਬਾ ਜੀ ਨੇ ਤੁਹਾਨੂੰ ਆਪਣੇ ਆਪ ਹੀ ਸਾਂਭ ਲੈਣਾ ਜੇ। ਜਿਹੜਾ ਸੱਚੇ ਮਨ ਨਾਲ ਅਰਦਾਸ ਕਰਦਾ ਨਾ, ਉਹਦੀ ਅਰਦਾਸ ਕਦੇ ਖਾਲੀ ਨਹੀਂ ਜੇ ਜਾਂਦੀ। ਇਹ ਮੇਰਾ ਸੱਚਾ ਵਿਸ਼ਵਾਸ ਜੇ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇ। ਆਪਾਂ ਤਾਂ ਸਵੇਰੇ ਉੱਠਦੇ ਹੀ ਕੋਈ ਵੀ ਕੰਮ ਕਰਨ ਤੋਂ ਪਹਿਲੇ ਜ਼ਰੂਰ ਅਰਦਾਸ ਕਰੀਦੀ ਹੈ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਦਰਬਾਰ 'ਚ ਜਾ ਕੇ ਤਾਂ ਰੂਹ ਨੂੰ ਸਕੂਨ ਮਿਲ ਜਾਂਦਾ। ਜਿੱਦਾਂ ਆਤਮਾ ਤੜਫਦੀ ਹੁੰਦੀ ਨਾ, ਉਹਨੂੰ ਕਿਤੋਂ ਵੀ ਸਕੂਨ ਨਹੀਂ ਮਿਲਦਾ। ਸਾਡਾ ਸਕੂਨ ਹੀ ਬਾਬਾ ਦੀਪ ਸਿੰਘ ਦੇ ਦਰਬਾਰ 'ਚ ਜਾ ਕੇ। ਸੋ ਜ਼ਿਆਦਾ ਨਾ ਘਬਰਾਇਆ ਕਰੋ, ਜ਼ਿੰਦਗੀ ਜੇ ਜ਼ਿਆਦਾ ਤੰਗ ਕਰਦੀ ਵੀ ਹੈ, ਦੁੱਖ ਭਾਰੇ ਸਿਰ ਤੇ ਪਏ ਹੈ, ਤੇ ਬਸ ਬਾਬਾ ਦੀਪ ਸਿੰਘ ਦੇ ਕੋਲ ਆ ਜਾਓ, ਆਪਣੇ ਆਪ ਸਭ ਠੀਕ ਕਰਨਗੇ ਬਾਬਾ ਜੀ, ਤੁਸੀਂ ਨਾ ਫਿਕਰ ਕਰੋ। ਜਿਨ੍ਹਾਂ ਨੂੰ ਸੱਚਾ ਭਰੋਸਾ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇ, ਉਹ ਜ਼ਰੂਰ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਘਬਰਾਣਾ ਨਹੀਂ ਜੇ ਬਿਲਕੁਲ ਵੀ। ਤੁਹਾਡੀ ਜ਼ਿੰਦਗੀ ਕੋਈ ਖਤਮ ਨਹੀਂ ਹੋਈ। ਕਦੇ ਨਹੀਂ ਕਹਿਣਾ ਕਿ ਹੁਣ ਕੁਝ ਨਹੀਂ ਠੀਕ ਹੋਣਾ, ਸਭ ਕੁਝ ਠੀਕ ਹੋਏਗਾ, ਮਹਾਰਾਜ ਆਪੇ ਕਰਨਗੇ। ਜਿਨ੍ਹਾਂ ਨੇ ਤੁਹਾਨੂੰ ਧੱਕੇ ਮਾਰੇ ਆ, ਜਿਨ੍ਹਾਂ ਨੇ ਤੁਹਾਨੂੰ ਧੋਖਾ ਦਿੱਤਾ, ਜਿਨ੍ਹਾਂ ਨੇ ਤੁਹਾਨੂੰ ਇਹ ਗੱਲਾਂ ਕਹੀਆਂ ਕਿ ਜਾ ਜਿੱਥੇ ਮਰਜ਼ੀ ਚੱਲ ਜਾ, ਤੇਰੇ ਕੰਮ ਨਹੀਂ ਬਣਨੇ, ਤੁਹਾਡੇ ਕੰਮ ਇੱਥੋਂ ਹੀ ਬਣਨੇ ਜੇ। ਸਾਰੇ ਕੰਮ ਬਣਨੇ ਜੇ, ਬੜੇ ਚੰਗੇ ਬਣਨੇ ਜੇ। ਮਾਲਕ ਨੇ ਬਹੁਤ ਤਰੱਕੀਆਂ ਬਖਸ਼ਣੀਆਂ ਜੇ, ਬੜੇ ਭਾਗ ਲੱਗਣੇ ਤੁਹਾਨੂੰ, ਸਭ ਕੁਝ ਵਧੀਆ ਹੋਣਾ ਤੁਹਾਡੀ ਜ਼ਿੰਦਗੀ 'ਚ ਹੁਣ। ਧੰਨ ਧੰਨ ਬਾਬਾ ਦੀਪ ਸਿੰਘ।
ਕਲਯੁਗ ਦੀ ਸੱਚਾਈ ਜੇ, ਗੱਲ ਪੂਰੀ ਸੁਣ ਕੇ ਜਾਇਓ। ਮੈਂ ਮਨ ਨੂੰ ਕਿਹਾ ਕਲੇਸ਼ ਕਰੀਏ, ਮੈਂ ਕਿਹਾ ਨਿੰਦਾ ਚੁਗਲੀ ਕਰੀਏ, ਮੈਂ ਕਿਹਾ ਨਫ਼ਰਤ ਈਰਖਾ, ਮੈਂ ਕਿਹਾ ਪੁੱਠੇ ਕੰਮ, ਮੈਂ ਕਿਹਾ ਪਾਠ ਕੀਰਤਨ, ਮੈਂ ਕਿਹਾ ਗੁਰੂ ਘਰ, ਮੈਂ ਕਿਹਾ ਘੁੰਮੀਏ ਫਿਰੀਏ, ਮੈਂ ਕਿਹਾ ਅੰਮ੍ਰਿਤ ਵੇਲਾ ਹੋ ਗਿਆ ਏ, ਮੈਂ ਕਿਹਾ ਗੁਰੂ ਦਾ ਹੁਕਮ ਹੀ, ਮੈਂ ਕਿਹਾ ਰੱਬ ਦੇਖ ਰਿਹਾ ਏ, ਮੈਂ ਕਿਹਾ ਮੌਤ ਨੇੜੇ ਆ ਰਹੀ ਆ,
ਕਹਿੰਦਾ ਚੱਲ। ਕਹਿੰਦਾ ਚੱਲ। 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 ਕਹਿੰਦਾ ਹਜੇ ਨਹੀਂ। ਕਹਿੰਦਾ ਕੱਲ ਨੂੰ ਜਾਵਾਂਗੇ। ਕਹਿੰਦਾ ਚੱਲ। ਕਹਿੰਦਾ ਸੌਣ ਦੇ। ਕਹਿੰਦਾ ਛੱਡ ਪਰੇ। ਕਹਿੰਦਾ ਧਿਆਨ ਨਾ ਦੇ। ਕਹਿੰਦਾ ਉੱਠ ਚੱਲ ਪਾਠ ਕਰ।
ਮੈਂ ਕਿਹਾ ਚੱਲ,
ਕਹਿੰਦਾ ਗੁਰੂ ਘਰ ਚੱਲੀਏ।
ਮੈਂ ਕਿਹਾ ਚੱਲ,
ਕਹਿੰਦਾ ਸੇਵਾ ਕਰੀਏ।
ਮੈਂ ਕਿਹਾ ਚੱਲ।
ਜਿੱਥੋਂ ਮੰਗਣ ਨਾਲ ਮਿਲਦਾ ਹੋਵੇ ਉਸ ਨੂੰ ਸੰਸਾਰ ਕਹਿੰਦੇ ਨੇ।
ਜਿੱਥੋਂ ਮੰਗਣ ਨਾਲ ਮਿਲਦਾ ਹੋਵੇ ਉਸ ਨੂੰ ਸੰਸਾਰ ਕਹਿੰਦੇ ਨੇ।
ਤੇ ਜਿੱਥੋਂ ਬਿਨ ਮੰਗਿਆ ਹੀ ਸਭ ਕੁਝ ਮਿਲ ਜਾਵੇ,
ਉਸ ਨੂੰ ਬਾਬਾ ਦੀਪ ਸਿੰਘ ਜੀ ਦਾ ਦਰਬਾਰ ਕਹਿੰਦੇ ਨੇ।